ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਅੱਜ begowal ਦੇ ਵਿੱਚ ਰਿਕਾਰਡ ਪੈਦਾ ਹੋਣੇ ਆ। ਅੱਜ ਬੈਸਟਾਂ ਨੂੰ ਬੁਲਟ ਮੋਟਰਸਾਈਕਲ, ਅੱਜ ਵੱਡਾ ਟੂਰਨਾਮੈਂਟ ਦੱਸਣਾ ਉਸ ਦੇ ਬਾਰੇ। ਨਵੇਂ ਆਏ ਆ ਤਾਂ ਉਸ ਤੋਂ ਪਹਿਲਾਂ ਸਬਸਕ੍ਰਾਈਬ ਸਾਰੇ ਭਰਾ ਜ਼ਰੂਰ ਕਰ ਲਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਟੂਰਨਾਮੈਂਟ ਦੀ ਗੱਲ ਕਰੀਏ ਪਹਿਲਾਂ, ਸੰਘੇੜੇ ਦੇ ਵਿੱਚ ਅੱਜ ਓਪਨ ਰੋਲ ਹੋਣੀ ਆ। ਕੱਲ ਨੂੰ ਇਸ ਟੂਰਨਾਮੈਂਟ ਤੇ ਵੀ ਮੇਰੇ ਵੀਰੋ ਵੱਡੇ ਖਿਡਾਰੀ ਪਹੁੰਚਣੇ ਆ, ਵੱਡੀਆਂ ਟੀਮਾਂ ਪਹੁੰਚਣੀਆਂ। ਤੇ ਅੱਜ ਜੋ ਹੈ ਅਗਲਾ ਟੂਰਨਾਮੈਂਟ begowal ਦੇ ਵਿੱਚ ਅੱਜ ਵੱਡਾ ਕਬੱਡੀ ਕੱਪ ਆ। 8 ਅੰਤਰਰਾਸ਼ਟਰੀ ਕਲੱਬਾਂ ਚੋਟੀ ਦੀਆਂ ਜੋ ਹੈ ਇਸ ਟੂਰਨਾਮੈਂਟ ਤੇ ਪਹੁੰਚਣ ਜਾ ਰਹੀਆਂ। ਵੱਡੀਆਂ ਟੀਮਾਂ ਤੇ ਰੇਡਾਂ ਤੇ ਜੋ ਹੈ ਜੱਫਿਆਂ ਤੇ ਫੋਰ ਟਰੈਕਟਰ ਲੱਗਣੇ ਆ। ਇਹ ਗੱਲ ਵੱਖਰੀ ਹੋਣੀ ਆ। ਹਰ ਇੱਕ ਖਿਡਾਰੀ ਦਾ ਜੋ ਹੈ, ਕਈ ਤਾਂ ਜੋ ਹੈ ਖਿਡਾਰੀਆਂ ਦੇ ਡ੍ਰੀਮ ਹੁੰਦੇ ਆ, ਸੁਪਨਾ ਹੁੰਦਾ ਵੀ ਮੈਂ Kabaddi ਦੇ ਵਿੱਚੋਂ ਟਰੈਕਟਰ ਜਿੱਤਾਂ। ਉਮੀਦ ਆ ਵੀ ਇਸ ਵਾਰ ਜੋ ਹੈ ਨਵਾਂ ਖਿਡਾਰੀ ਵੀ ਲੈ ਜੇ, ਉਹ ਵੀ ਵਧੀਆ ਗੱਲ ਹੋਊਗੀ। ਟੀਮਾਂ ਚੋਟੀ ਦੀਆਂ ਪਹੁੰਚਣਗੀਆਂ ਯਾਰ, ਸਾਰੀ ਟੌਪ ਦੇ ਖਿਡਾਰੀ ਜੋ ਤੁਸੀਂ ਪਿਆਰ ਕਰਦੇ ਹੋ ਜਿੰਨਾ ਖਿਡਾਰੀਆਂ ਨੂੰ। 365 ਤੇ ਲਾਈਵ ਚੱਲਣਾ begowal ਦਾ ਵੱਡਾ ਟੂਰਨਾਮੈਂਟ। ਇਨਾਮ ਵੀ ਪਹਿਲਾ ਤੇ ਦੂਜਾ ਵੱਡੇ ਰੱਖੇ ਗਏ ਆ। ਬੈਸਟਾਂ ਨੂੰ ਬੁਲਟ ਮੋਟਰਸਾਈਕਲ ਆ ਇਸ ਕੱਪ ਤੇ, ਪਰ ਰੇਡਾਂ ਜੱਫਿਆਂ ਤੇ ਫੋਰ ਟਰੈਕਟਰ ਆ। ਮੈਂ ਗੱਲ ਕਰ ਰਿਹਾ ਬੇ ਆਫ ਪਲੈਂਟੀ ਦੀ ਟੀਮ ਦੀ ਗੱਲ ਕਰੀਏ ਤਾਂ ਇੱਥੇ ਚੋਟੀ ਦੀ ਟੀਮ, ਸਾਰੀ ਪ੍ਰੋਪਰ ਟੀਮ ਖੇਡਣੀ ਆ। ਹਰਿਆਣੇ ਵਾਲਾ ਸ਼ੀਲੂ ਪਹੁੰਚ ਰਿਹਾ ਇਸ ਕੱਪ ਤੇ, ਰਵੀ ਦਿਓਰੇ ਵਾਲਾ ਵੀ ਅੱਜ ਇਸ ਟੂਰਨਾਮੈਂਟ ਤੇ ਖੇਡਣਾ। ਬੇ ਆਫ ਪਲੈਂਟੀ ਬੰਟੀ ਟਿੱਬੇ ਵਾਲਾ ਜੋ ਹੈ ਇਸ ਕੱਪ ਤੇ ਖੇਡਣ ਜਾ ਰਿਹਾ, ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਟੌਪ ਦੇ ਜੋ ਹੈ ਖਿਡਾਰੀ ਇਸ ਟੂਰਨਾਮੈਂਟ ਤੇ ਅੱਜ ਇਸ ਟੀਮ ਦੇ ਵਿੱਚ ਖੇਡਣੇ ਆ। DAV California ਦੀ ਵੀ ਟੀਮ ਪਹੁੰਚਣੀ ਆ, ਗੁਰਦਿੱਤ ਟਾਰਜਨ ਹੁਣੀ ਵੀ ਖੇਡ ਰਹੇ ਆ, ਹਾਕਮ ਵਾਲੀਆ ਜੱਗੂ ਵੀ ਇਸ ਕੱਪ ਤੇ ਲਗਭਗ ਪਹੁੰਚਣਾ ਹੀ ਆ, ਕਿਉਂਕਿ ਸਾਰੇ ਹੀ ਪਹੁੰਚਣੇ। ਉਹਨਾਂ ਨੇ ਕਿਹਾ ਅੱਜ ਦੇ ਨਾਮੀ ਖਿਡਾਰੀ ਸਾਰੇ ਸੱਦੇ ਆ, ਸਾਰੇ ਹੀ ਖੇਡਣਗੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ, ਵੱਡੀ ਜੋ ਹੈ ਜਾਣਕਾਰੀ ਦੇਣੀ ਸੀ ਅੱਜ ਦੇ ਟੂਰਨਾਮੈਂਟ ਦੀ। ਦੇਖਦੇ ਆਂ ਵੀ ਕਿਹੜੇ ਭਾਗਾਂ ਵਾਲਿਆਂ ਦੇ ਜੋ ਹੈ ਕਰਮਾਂ ਦੇ ਵਿੱਚ ਲਿਖੇ ਆ ਉਹ ਟਰੈਕਟਰ। ਉਮੀਦ ਆ ਸ਼ਾਮ ਤਾਈਂ ਛੇਤੀ ਜੋ ਹੈ ਮੈਚ ਸਮਾਪਤ ਹੋਣਗੇ ਤੇ ਆਪਾਂ ਰਿਜ਼ਲਟ ਵੀ ਜ਼ਰੂਰ ਪਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਜੋ ਕੁਝ ਗਲਤ ਬੋਲ ਗਿਆ ਹੋਇਆ, ਜੇਕਰ ਤੁਹਾਨੂੰ ਕੁਝ ਬੁਰਾ ਲੱਗਿਆ ਹੋਇਆ, ਦਿਲ ਤੋਂ ਮਾਫੀ ਚਾਹਣਾ ਯਾਰ। ਸਪੋਰਟ ਕਰਿਆ ਕਰੋ ਸਾਰਿਆਂ ਨੂੰ, ਇਹੀ ਕਹਿੰਦੇ ਆ, ਅਰਦਾਸ ਕਰਦੇ ਆ ਵੀ ਸਾਰਿਆਂ ਨੂੰ ਜੋ ਹੈ ਤੰਦਰੁਸਤੀਆਂ ਬਖਸ਼ੇ। ਦਰਸ਼ਕ ਵੀਰ ਜੋ Kabaddi ਨੂੰ ਪਿਆਰ ਕਰਦੇ ਆ, ਜੇ ਮੈਥੋਂ ਕੁਝ ਗਲਤੀ ਹੋ ਜਾਂਦੀ ਹੁੰਦੀ ਆ ਤਾਂ ਦਿਲ ਤੋਂ ਮਾਫੀ ਮੰਗਦਾ ਉਸੇ ਦੇ ਲਈ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਨਵੀਂ ਅਪਡੇਟ ਲੈ ਕੇ ਮਿਲਦੇ ਆ। ਧੰਨਵਾਦ।